ਚਾਹੀਦੇ ਆ। ਜਿਹੜਾ ਇਹ ਅੰਦੋਲਨ ਆ, ਤੁਸੀਂ ਇਹਦਾ ਪਾਰਟ ਮਾਣ ਮਹਿਸੂਸ ਕਰੋਗੇ। ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸੋਗੇ ਕਿ ਜਦੋਂ ਇੱਕ ਇਹ ਅੰਦੋਲਨ ਹੋ ਰਿਹਾ ਸੀ, ਅਸੀਂ ਉਸ ਵੇਲੇ ਉੱਥੇ ਹਾਜ਼ਰ ਸੀ। ਇੱਥੇ ਪਲ ਪਲ ਇਤਿਹਾਸ ਸਿਰਜਿਆ ਜਾ ਰਿਹਾ ਆ। ਪਲ ਪਲ ਤੁਹਾਡਾ ਜਿਹੜਾ ਪਿਛਲਾ 500 ਸਾਲ ਦੇ ਵਿੱਚ ਤੁਹਾਡੀਆਂ ਪ੍ਰਾਪਤੀਆਂ ਦੁਬਾਰਾ ਇੱਥੇ ਦੁਹਰਾਈਆਂ ਜਾ ਰਹੀਆਂ ਆ। ਤੁਹਾਨੂੰ ਉਹਦੇ ਨਾਲ ਮਿਲ ਕੇ ਇਦਾਂ ਦੇ ਵਾਪਰ ਰਿਹਾ, ਇਦਾਂ ਦਾ ਕੁਝ ਹੋ ਰਿਹਾ ਤੁਹਾਡੇ ਆਲੇ ਦੁਆਲੇ, ਤੁਹਾਨੂੰ ਤੁਰ ਫਿਰ ਕੇ ਉਹ ਵੇਖ ਕੇ ਮੈਂ ਕਹਿੰਦਾ ਮਾਣ ਮਹਿਸੂਸ ਹੋ ਰਿਹਾ ਸਾਨੂੰ ਅੱਜ। ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ, ਬਾਲੀਵੁੱਡ ਅਦਾਕਾਰ ਕੰਗਨਾ ਰਣੌਤ ਵੱਲੋਂ ਕਿਸਾਨਾਂ ਨੂੰ ਬਹੁਤ ਹੀ ਮਾੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਬਾਰ-ਬਾਰ ਟਵੀਟ ਕੀਤਾ ਜਾ ਰਿਹਾ, ਇਹਦੇ ਬਾਰੇ ਤੁਸੀਂ ਆਪਣੀ ਰਾਏ ਦਿਓ ਜੀ।
ਕਿਹਨਾਂ ਨੂੰ?
ਕੰਗਨਾ ਰਣੌਤ ਜੀ, ਜੋ ਕਿ ਕਿਸਾਨਾਂ ਨੂੰ ਬਾਰ-ਬਾਰ ਟਵੀਟ ਕਰਕੇ ਬਹੁਤ ਹੀ ਮੰਦੀ ਸ਼ਬਦਾਵਲੀ ਵਰਤ ਰਹੀ ਹੈ ਬੀਬੀਆਂ ਭੈਣਾਂ।
ਮੈਨੂੰ ਲੱਗਦਾ ਕਿ ਇਹ ਬੇਸ਼ਰਮੀ ਦੀ ਹੱਦ ਨਹੀਂ ਹੋਣਾ ਚਾਹੀਦਾ। ਹੁਣ ਮੈਂ ਇਸ ਤੋਂ ਵੱਧ ਜ਼ਿਆਦਾ ਕੁਝ ਨਹੀਂ ਕਹਿ ਸਕਦਾ, ਕਿਉਂਕਿ ਮੇਰੀ ਜ਼ੁਬਾਨ ਇਸ ਤੋਂ ਜ਼ਿਆਦਾ ਲਫ਼ਜ਼ ਵੀ ਮੈਂ ਗਾਲ ਕੱਢਾਂ ਜਾਂ ਹਨਾ, ਪਰ ਪੰਜਾਬੀ ਕਿਸੇ ਦਾ ਰੱਖਦੇ ਨਹੀਂ ਹਿਸਾਬ, ਬਰਾਬਰ ਕਰ ਦਿੰਦੇ ਆ। ਚਲੋ ਕੋਈ ਨਹੀਂ।
ਜੀ, ਕਿਸਾਨ ਜਥੇਬੰਦੀਆਂ ਦੀ
ਉਹਨੇ ਸਾਡੀ ਮਾਂ ਨੂੰ ਗਾਲ ਦਿੱਤੀ ਆ। ਉਹ ਇੱਕ ਬਜ਼ੁਰਗ ਔਰਤ ਨੂੰ ਮਾਂ ਗਾਲ ਨਹੀਂ ਦਿੱਤੀ, ਉਹਨੇ ਪੰਜਾਬ ਦੀਆਂ ਮਾਵਾਂ ਨੂੰ ਗਾਲ ਦਿੱਤੀ ਆ। ਹਾਂਜੀ। ਸੋ ਇਹ ਇੱਕ ਮੈਂ ਕਹੂੰਗਾ ਕਿ ਬੇਸ਼ਰਮੀ ਦੀ ਹੱਦ ਹੈ। ਹਾਂਜੀ। ਸੋ ਆਉਣ ਵਾਲੇ ਸਾਡੇ ਜਿਹੜੇ ਵੀਰ ਆ ਜਾਂ ਸਾਡੀਆਂ ਪੰਜਾਬਣ ਭੈਣਾਂ ਆ, ਇਹਨਾਂ ਨੇ ਆਪੇ ਹਿਸਾਬ ਬਰਾਬਰ ਕਰ ਦੇਣਾ ਆ।
ਜੀ, ਕਿਸਾਨ ਜਥੇਬੰਦੀਆਂ ਦੀ ਸਰਕਾਰ ਨਾਲ ਹੁਣ ਤੱਕ ਮੀਟਿੰਗਾਂ ਜੋ ਵੀ ਹੋਈਆਂ, ਹਾਲੇ ਤੱਕ ਕੋਈ ਹੱਲ ਨਹੀਂ ਨਿਕਲਿਆ। 9 ਦਸੰਬਰ ਨੂੰ ਦੁਬਾਰਾ ਮੀਟਿੰਗ ਹੋ ਰਹੀ ਹੈ, ਕੀ ਤੁਸੀਂ ਸਰਕਾਰ ਤੋਂ ਕੀ ਆਸ ਰੱਖਦੇ ਹੋ?
ਨਹੀਂ, ਜਿਹੜੀ ਖੇਤੀ ਮੰਤਰੀ ਦੇ ਮੱਥੇ ਦੀ ਤਰੇਲੀ ਦੱਸਦੀ ਆ ਕਿ ਹੱਲ ਛੇਤੀ ਨਿਕਲ ਆਊਗਾ। ਕਿਉਂਕਿ ਜਿਹੜੀਆਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਸਾਡੇ ਲੀਡਰਸ਼ਿਪ ਨੇ ਜਿਹੜਾ ਆਪਣਾ ਪੱਖ ਰੱਖਿਆ ਆ ਟੌਰ ਦੇ ਨਾਲ, ਠੁੱਕ ਦੇ ਨਾਲ, ਤੇ ਉੱਥੋਂ ਲੱਗਦਾ ਕਿ ਅਸੀਂ ਜਿਹੜੀ ਫਤਿਹ ਸਾਡੀ ਯਕੀਨੀ ਆ, ਨੇੜੇ ਆ।
ਜੀ, ਜਿਹੜੇ ਨੌਜਵਾਨ ਵੀਰ ਦਿੱਲੀ ਨਹੀਂ ਪਹੁੰਚ ਸਕਦੇ, ਉਹ ਆਪਣਾ ਸਹਿਯੋਗ ਕਿਵੇਂ ਕਰ ਸਕਦੇ ਹਨ?
ਜਿਹੜੇ ਨਹੀਂ ਪਹੁੰਚ ਸਕਦੇ, ਸਭ ਤੋਂ ਪਹਿਲਾਂ ਤਾਂ ਕੋਸ਼ਿਸ਼ ਕਰੋ ਕਿ ਇਹਦਾ ਹਿੱਸਾ ਬਣੋ ਤੁਸੀਂ। ਬਾਕੀ ਮੀਡੀਆ ਦੇ ਰਾਹੀਂ ਜਿਹੜਾ ਚੰਗੀਆਂ ਚੀਜ਼ਾਂ ਆ, ਚੰਗੀਆਂ ਇਸ ਨਾਲ ਜੁੜੀਆਂ ਹੋਈਆਂ ਖਬਰਾਂ ਆ, ਇਸ ਨੂੰ ਪ੍ਰਮੋਟ ਕਰੋ ਕਿ ਸਾਨੂੰ ਨੈਗੇਟਿਵ ਦਰਸਾਉਣ ਦੇ ਲਈ ਇੱਕ ਮੀਡੀਆ, ਨੈਸ਼ਨਲ ਮੀਡੀਆ ਲੱਗਾ ਹੋਇਆ ਆ, ਸਾਡੀਆਂ ਜਿਹੜੀਆਂ ਪਤਾ ਨਹੀਂ ਕਿੱਥੋਂ ਨੈਗੇਟਿਵਿਟੀ ਫੈਲਾ ਰਿਹਾ ਆ ਸਾਡੇ ਖਿਲਾਫ, ਤੇ ਉਹਨਾਂ ਨੂੰ ਚੰਗੀਆਂ ਚੀਜ਼ਾਂ ਫੈਲਾ ਕੇ ਅਸੀਂ ਉਹਦਾ ਟਾਕਰਾ ਕਰ ਸਕਦੇ ਹਾਂ। ਸੋ ਇਹ ਵੀ ਸਾਡੇ ਯੂਥ ਨੇ ਕੀਤਾ ਵੀ ਆ। ਸਾਡੇ ਯੂਥ ਨੇ ਟਵਿੱਟਰ ਦੇ ਉੱਪਰ ਤੇ ਇੰਸਟਾਗ੍ਰਾਮ ਦੇ ਉੱਪਰ ਜਿਹੜਾ ਮੋਰਚਾ ਸੰਭਾਲਿਆ ਆ, ਉਹ ਵੀ ਕਮਾਲ ਦਾ ਆ। ਹਾਂਜੀ।
ਜਿਹੜਾ 8 ਤਰੀਕ ਦਾ ਬੰਦ ਹੈ, ਉਹਦੇ ਚ ਜਿਹੜਾ ਨੌਜਵਾਨ ਘਰ ਬੈਠਾ, ਉਹ ਪੂਰਾ ਸਹਿਯੋਗ ਦੇਵੇ।
ਹਾਂ, ਜਿਹੜਾ 8 ਤਰੀਕ ਨੂੰ ਬੰਦ ਆ, ਹਿੰਦੁਸਤਾਨ ਭਾਰਤ ਬੰਦ ਦਾ ਰੱਖਿਆ ਹੋਇਆ ਆ। ਸੋ ਨੌਜਵਾਨ ਸਾਰਾ ਸੜਕਾਂ ਤੇ ਹੋਣਾ ਚਾਹੀਦਾ, ਉਸ ਦਿਨ ਬੰਦ ਹੋਣਾ ਚਾਹੀਦਾ ਹੈ।
ਬਹੁਤ ਧੰਨਵਾਦ ਜੀ।
ਧੰਨਵਾਦ, thank you.
ਬੋਲੇ ਸੋ ਨਿਹਾਲ।